ਤੁਹਾਡਾ ਜੀ?
ਮੇਰਾ ਨਾਮ ਹੈ ਸੀਮਾ, ਮਹਿਲਾ ਮੋਰਚਾ ਜ਼ਿਲ੍ਹਾ ਉਪ ਪ੍ਰਧਾਨ।
ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿੰਨੀ ਕੁ ਡਿਵੈਲਪਮੈਂਟ ਤੁਹਾਡੇ ਇਲਾਕੇ ਦੇ ਵਿੱਚ ਹੋਈ ਹੈ, ਵਿਕਾਸ ਹੋਇਆ ਜਾਂ ਨਹੀਂ ਹੋਇਆ, ਕਿਵੇਂ ਦਾ?
ਸਾਡੇ ਇਲਾਕੇ ਵਿੱਚ ਅੱਜ ਤੱਕ ਕੁਛ ਨਹੀਂ, ਆਉਂਦੇ ਨੇ ਵੋਟਾਂ ਲੈ ਕੇ ਤੇ ਚਲੇ ਜਾਂਦੇ ਨੇ। ਪਬਲਿਕ ਇੰਨੀ ਪਰੇਸ਼ਾਨ, ਬਹੁਤ ਪਰੇਸ਼ਾਨ ਹੈ। ਥਾਂ ਥਾਂ ਦੇ ਵਿੱਚ ਮਤਲਬ ਕਿ ਆਹ ਦੇਖੋ, ਸੀਵਰ ਬੰਦ ਹੈ, ਚੈਂਬਰ ਬੰਦ ਹੈ, ਉਹਨਾਂ ਨੂੰ ਪਾਣੀ ਨਹੀਂ ਆ ਰਿਹਾ। ਲੋਕਾਂ ਨੂੰ ਇਹ ਕਹਿ ਅਸੀਂ ਜਾਂਦੇ ਹਾਂ, ਕਹਿ ਕੇ ਆਉਂਦੇ ਹਾਂ ਕੌਂਸਲਰ ਨੂੰ ਵੀ, ਸਭ ਨੂੰ ਕਹਿ ਕੇ ਆਉਂਦੇ ਹਾਂ ਵੀ ਪਾਣੀ ਬੰਦ ਹੈ, ਬਾਹਰ ਤੱਕ ਪਾਣੀ ਆਇਆ ਹੁੰਦਾ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਆਮ ਆਦਮੀ ਪਾਰਟੀ ਦੇ 2 ਸਾਲ ਦੇ ਕਾਰਜਕਾਲ 'ਚ ਕੋਈ ਫਰਕ ਪਿਆ?
ਉਹਨਾਂ ਨੇ ਕੁਝ ਨਹੀਂ ਕਰਵਾਇਆ, ਕੁਝ ਨਹੀਂ ਕਰਵਾਇਆ, ਜਾਂਦੇ ਕੁਝ ਕਿਸੇ ਨੇ ਕੁਝ ਨਹੀਂ ਕਰਵਾਇਆ। ਮੈਂ ਛੋਟੀ ਜਿਹੀ ਪ੍ਰਧਾਨ ਆ, ਮੈਂ ਪੁੱਛ ਲਓ ਮਹੱਲੇ ਵਾਲੇ ਨੂੰ, ਹਰ ਇੱਕ ਦੇ ਨਾਲ ਸਾਥ ਦਿੰਦੀ ਆ। ਇਹ ਮਹੱਲਾ ਮੇਰਾ ਖੜਿਆ, ਮਹੱਲਾ ਮੇਰਾ ਖੜਿਆ, ਇਹ ਵੀ ਮੇਰੇ ਨਾਲ ਸਾਥ ਦਿੰਦੇ ਆ। ਮੈਂ ਖੁਦ ਕੰਮ ਕਰਵਾਨੀ ਆ। ਹੁਣ ਦੇਖੋ, ਬੱਚੇ ਨੇ ਵੀ ਫਿਰਨਾ ਤੁਰਨਾ ਹੁੰਦਾ, ਬੱਚੇ ਪੜ੍ਹਦੇ ਨੇ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਇਨਫੈਕਸ਼ਨ ਹੁੰਦੀ, ਪਾਣੀ ਇੱਥੋਂ ਹੁੰਦਾ, ਬਹੁਤ ਬਹੁਤ ਗੰਦਾ, ਇੰਨਾ ਗੰਦਾ ਪਾਣੀ ਹੈ ਸੜਕਾਂ ਦੇ ਵਿੱਚ ਬਹੁਤ ਜ਼ਿਆਦਾ।
ਨਸ਼ਾ ਬਹੁਤ ਜ਼ਿਆਦਾ ਫੈਲ ਗਿਆ ਦਾ ਇੱਥੇ, ਨਸ਼ਾ ਇੱਥੋਂ ਬੰਦ ਹੋਣਾ ਚਾਹੀਦਾ।
ਉੱਥੇ ਜਾ ਕੇ ਦੇਖ ਲਓ, ਕੱਲ੍ਹ ਦਾ ਥੋੜ੍ਹਾ ਜਿਹਾ ਨਾ ਹੋਇਆ ਵਾ, ਕੱਲ੍ਹ ਦਾ ਥੋੜ੍ਹਾ ਜਿਹਾ।
ਹਾਂ, ਨਸ਼ਾ ਬੰਦ ਹੋਣਾ ਚਾਹੀਦਾ।
ਬਿਜਲੀ, ਪਾਣੀ, ਪੀਣ ਵਾਲਾ ਪਾਣੀ, ਬਿਜਲੀ, ਇਹ ਦੋ ਤਿੰਨ ਚੀਜ਼ਾਂ ਮੁੱਢਲੀਆਂ ਸਹੂਲਤਾਂ ਨੇ।
ਬਿਜਲੀ ਤਾਂ ਬਹੁਤ ਹੀ ਬੰਦ ਹੋਣ ਲੱਗ ਪਈ, ਬਹੁਤ ਜ਼ਿਆਦਾ ਬੰਦ ਹੋਣ ਲੱਗ ਪਈ, ਬਹੁਤ ਜ਼ਿਆਦਾ ਬਿਜਲੀ ਬਹੁਤ ਜ਼ਿਆਦਾ ਬੰਦ ਹੁੰਦੀ ਪਈ ਹੈ।
ਸਰ, ਪਾਣੀ ਦਾ ਪ੍ਰੋਬਲਮ ਆ ਰਹੀ ਹੈ।
ਹਾਂਜੀ ਭਾਜੀ, ਪਾਣੀ ਦੀ ਕੀ ਪ੍ਰੋਬਲਮ?
ਸਰ, ਪਾਣੀ ਦੀ ਪ੍ਰੋਬਲਮ ਇੱਦਾਂ, ਪਾਣੀ ਆ ਹੀ ਨਹੀਂ ਰਿਹਾ 2 ਦਿਨ ਤੋਂ, ਤੇ ਭਰਨ ਲਈ ਸਾਨੂੰ ਕਿਸੇ ਹੋਰ ਮੁਹੱਲੇ ਜਾਣਾ ਪੈਂਦਾ, ਉਹ ਵੀ ਭਰਨ ਨਹੀਂ ਦਿੰਦੇ। ਤੇ ਇੱਕ ਤਾਂ ਸਾਡੇ ਸੀਵਰੇਜ ਬਲੋਕ ਹੀ ਰਹਿੰਦੇ ਆ, ਜਿੰਨਾ ਕਰਕੇ ਇੰਨਾ ਕੁ ਮੱਛਰ ਫੈਲਦਾ ਵਾ, ਬਾਅਦ ਚ ਡੇਂਗੂ ਵਗੈਰਾ ਬਿਮਾਰੀ ਨੋਰਮਲ ਬੱਚਿਆਂ ਨੂੰ।
ਪਰ ਭਗਵੰਤ ਮਾਨ ਸਰਕਾਰ ਤਾਂ ਪਾਣੀ ਦਾ ਵੀ ਜ਼ਿਕਰ ਕਰਦੀ ਹੈ, ਲਾਈਟ ਦਾ ਵੀ ਜ਼ਿਕਰ ਕਰਦੀ ਹੈ, ਕਹਿੰਦੇ 300 ਯੂਨਿਟ ਮਾਫ ਹੈ।
ਸਰ, ਲਾਈਟ ਇੱਕ ਮੈਂ ਉਹਨਾਂ ਨਾਲ ਐਗਰੀ ਆ, ਬਟ ਉਹ ਉੱਪਰ ਨੇ, ਜਿਹੜੇ ਆਪਾਂ ਗਰਾਊਂਡ ਲੈਵਲ ਦੇ ਉੱਤੇ ਉਹਨਾਂ ਦੇ ਛੋਟੇ ਅਧਿਕਾਰੀ ਨੇ, ਉਹਨਾਂ ਨੇ ਕੀ ਕੀਤਾ? ਇੱਕ ਵਾਰੀ ਲਾਈਟ ਖਰਾਬ ਹੋਏ, ਦੁਬਾਰਾ ਬਦਲਣ ਨਹੀਂ ਆਉਂਦੇ। ਆਹ ਤਾਰਾਂ ਦੇਖੋ ਲਟਕ ਲਟਕ ਕੇ ਕੀ ਹਾਲ ਹੋ ਗਿਆ। ਆਹ ਦੇਖੋ, ਤੁਸੀਂ ਮਾੜਾ ਮੋਟਾ ਸੀਵਰੇਜ ਦੇਖੋਗੇ, ਹਜੇ ਤੱਕ ਬਲੋਕ ਪਏ ਨੇ।
ਕੱਟ ਕਿੰਨੇ ਲੰਬੇ ਲੰਬੇ ਲੱਗਦੇ ਆ?
ਕੱਟ 2-2 3-3 ਘੰਟਿਆਂ ਦੇ ਲੱਗਦੇ ਜਾਂ ਅੱਧੇ ਅੱਧੇ ਘੰਟੇ ਬਾਅਦ ਦੁਬਾਰਾ ਲੱਗਣੇ ਸ਼ੁਰੂ ਹੋ ਜਾਂਦੇ ਜੀ। ਰਾਤ ਨੂੰ ਵੀ ਲੱਗਦੇ ਨੇ। ਜਿਨ੍ਹਾਂ ਨੂੰ ਇਨਵਰਟਰ ਨਹੀਂ ਹੈਗੇ, ਉਹ ਕੀ ਕਰਨ? ਜਾਂ ਜੇ ਕੋਈ ਕੁਛ ਨਾ ਹੋਵੇ।
ਵੋਟਾਂ ਮੰਗਣ ਆਏ ਨੇ ਹੁਣ?
ਹਜੇ ਤੱਕ ਤਾਂ ਕੋਈ ਕੰਪੇਨਿੰਗ ਇਹਨਾਂ ਨੇ ਕੀਤੀ ਨਹੀਂ ਹੈਗੀ। ਬਾਕੀ ਆਏ ਤੇ ਅਸੀਂ ਕਿਸੇ ਨੇ ਕਿਸੇ ਦੇ ਨਾਲ ਨਹੀਂ ਖੜਨਾ।
ਨਸ਼ਾ ਵਧਿਆ, ਰਿਸ਼ਵਤ ਵਧੀ, ਘਟੀ, ਕਿਵੇਂ ਹੈ?
ਸਭ ਕੁਛ ਹੀ ਵਧੀਆ ਹੈ ਜੀ, ਸਭ ਕੁਛ ਹੀ ਵਧੀਆ।
ਨਸ਼ਾ ਕਿੰਨਾ ਕੁ ਵਧ ਗਿਆ ਜੀ ਤੁਹਾਡੇ ਇਲਾਕੇ 'ਚ?
ਬਹੁਤ ਜ਼ਿਆਦਾ ਵਧੀਆ ਆ। ਨਸ਼ਾ ਤਾਂ ਬਿਲਕੁਲ ਬੰਦ ਹੋਣਾ ਚਾਹੀਦਾ। ਸਾਡੇ ਛੋਟੇ ਛੋਟੇ ਬੱਚੇ ਪੜ੍ਹਨ ਵਾਲੇ ਨੇ, ਕੱਲ੍ਹ ਨੂੰ ਉਹ ਵੀ ਸ਼ੁਰੂ ਹੋ ਜਾਣਗੇ ਤੇ ਇੱਥੋਂ ਨਸ਼ਾ ਬਿਲਕੁਲ ਬੰਦ ਹੋਣਾ ਚਾਹੀਦਾ ਆ।
ਉਹ ਵੀ ਸ਼ੁਰੂ ਹੋਣਗੇ, ਦੇਖੋ ਦੇਖੀ।
ਸਰਕਾਰ ਕਹਿ ਰਹੀ ਅਸੀਂ ਕੰਟਰੋਲ ਕਰ ਰਹੇ, ਸਰਕਾਰ ਤਾਂ
ਕੋਈ
ਉਹ ਖੁਦ ਆਪ
ਨਹੀਂ ਰਲੀ ਮਿਲੀ ਵਿੱਚ?
ਕੰਟਰੋਲ ਨਹੀਂ ਹੋਇਆ, ਕੋਈ ਕੰਟਰੋਲ ਨਹੀਂ ਹੈਗਾ।
ਭਾਜੀ ਆਓ ਆਓ ਆਓ, ਇੱਕ ਮਿੰਟ ਅੱਗੇ ਆਓ, ਆਓ
ਸਰਕਾਰ ਲੱਗਦਾ ਵਿੱਚ ਰਲੀ ਮਿਲੀ ਹੈ ਜਾਂ ਨਹੀਂ, ਵੈਸੇ ਲੱਗਦਾ ਪਿਆ?
ਹਾਂ, ਸ਼ਾਇਦ ਮਿਲੀ ਹੋਏ, ਇੰਨਾ ਤੇ ਨਹੀਂ ਅਸੀਂ ਘੁੰਮਦੇ, ਪਰ ਸ਼ਾਇਦ ਮਿਲੀ ਹੋਏ, ਜਿਹਦੇ ਕਾਰਨ ਇਹਨਾਂ ਬਿਲਕੁਲ ਨਹੀਂ।
ਆਓ ਥੋੜਾ
ਪਹਿਲਾਂ ਵੀ ਇਹੀ ਕਿਹਾ ਸੀ ਵੀ ਨਸ਼ਾ ਬੰਦ ਹੋਇਆ ਤੂੰ। ਬਾਕੀ ਕੂੜਾ ਵੀ ਨਹੀਂ ਚੁੱਕਣ ਆਉਂਦੇ, ਨਾ ਕੋਈ ਸਫਾਈ ਵਾਲਾ ਇੱਥੇ ਲੱਗਾ ਦਾ ਹੈਗਾ। ਲੇਡੀਜ਼ ਆਪੇ ਹੀ ਖੁਦ ਕਰਦੀ ਹੈ ਗਲੀ ਵਿੱਚ ਸਫਾਈ।
ਬਿਜਲੀ ਦਾ ਜ਼ਿਕਰ ਕੀਤਾ ਜਾਂਦਾ, ਸਰਕਾਰ ਕਹਿੰਦੀ ਅਸੀਂ 300 ਯੂਨਿਟ ਮਹੀਨੇ ਦੇ ਦੇ ਰਹੇ ਹਾਂ ਮੁਫਤ ਦੇ ਵਿੱਚ। ਦੂਸਰੇ ਪਾਸੇ ਲੋਕੀ ਕਹਿੰਦੇ ਕਿ ਬਿੱਜਲੀ ਮੁਫ਼ਤ ਤਾਂ ਤਾਂ ਆਊਗੀ ਜੇ ਇਹ ਸਾਡੇ ਬਿਜਲੀ ਆਊਗੀ ਮੁਫਤ। ਹਾਂ,
ਹਾਂ,
ਹੁਣ ਤਾਂ ਬਿਜਲੀ ਬਹੁਤ ਬੰਦ ਹੈ,
ਕੱਟ ਲੱਗ ਰਹੇ ਨੇ ਵੱਡੇ।
ਨਹੀਂ, ਬੰਦ ਰਹਿੰਦੀ ਹੈ ਬਿਜਲੀ, ਜ਼ਿਆਦਾ ਤਾਂ ਬੰਦ ਹੀ ਰਹਿੰਦੀ ਹੈ।
ਰਾਤ ਨੂੰ ਹੀ ਬਹੁਤ ਬੰਦ।
ਰਾਤ ਨੂੰ ਵੀ ਕੱਟ ਲੱਗਦੇ ਨੇ, ਦਿਨ ਨੂੰ ਵੀ ਕੱਟ ਲੱਗਦੇ ਨੇ। ਐਵੇਂ 10-15 ਮਿੰਟ ਆਏਗੀ, ਫਿਰ ਬੰਦ ਹੋ ਜਾਂਦੀ ਹੈ।
ਠੀਕ ਹੈ ਕਮਲ, ਤੁਸੀਂ ਆਪਣੀ ਗੱਲਬਾਤ ਇੱਥੇ ਲਗਾਤਾਰ ਜਾਰੀ ਰੱਖੋ।
ਕੋਈ ਨਹੀਂ ਇੰਨਾ ਹੈਗਾ।